ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਸੀਂ ਥੰਬਨੇਲ ਤੇ ਦੇਖ ਲਈ ਹੋਊਗੀ ਕਿ ਅੱਜ ਆਪਾਂ ਪੰਜਾਬ ਦੀ ਸਪੈਸ਼ਲ ਜਿਹੜੀ ਸਬਜ਼ੀ ਉਹ ਬਣਾਵਾਂਗੇ, ਜਿਹੜੀ ਕਿ ਮਾਝੇ ਮਾਲਵੇ ਦੇ ਹਰ ਦੂਜੇ ਘਰ ਵਿੱਚ ਗਰਮੀਆਂ 'ਚ ਬਣਦੀ ਹੈ। ਬਹੁਤ ਸਿੰਪਲ ਤੇ ਸੌਖਾ ਤਰੀਕਾ ਹੁੰਦਾ ਇਹਨੂੰ ਬਣਾਉਣ ਦਾ ਤੇ ਬਹੁਤ ਜ਼ਿਆਦਾ ਇਹ ਟੇਸਟੀ ਵੀ ਲੱਗਦੀ ਹੈ, ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਆ। ਜਿਵੇਂ ਤੁਹਾਡੇ ਘਰੇ ਕੋਈ ਸਬਜ਼ੀ ਨਾ ਹੋਵੇ ਤੇ ਤੁਸੀਂ ਇਹ ਸਬਜ਼ੀ ਬਣਾਓ। ਵੈਸੇ ਵੀ ਵੜੀ ਜਿਹੜੀ ਆ ਉਹ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਗਰਮੀਆਂ ਦੇ ਵਿੱਚ। ਤੇ ਅੱਜ ਆਪਾਂ ਆਲੂ ਵੜੀ ਨਹੀਂ ਬਣਾਵਾਂਗੇ, ਅੱਜ ਆਪਾਂ ਬਣਾਵਾਂਗੇ ਮਾਝੇ ਮਾਲਵੇ ਦੀ ਸਪੈਸ਼ਲ ਚੌਲ ਤੇ ਵੜੀ ਦੀ ਸਬਜ਼ੀ। ਪਹਿਲਾਂ ਵੀ ਆਪਾਂ ਇਹ ਰੈਸਪੀ ਤਿਆਰ ਕਰਕੇ ਪਾਈ ਸੀ, ਬਹੁਤ ਤੁਸੀਂ ਉਹਨੂੰ ਪਿਆਰ ਦਿੱਤਾ ਤੇ ਹੁਣ ਜਿਵੇਂ ਗਰਮੀਆਂ ਦੁਬਾਰਾ ਫੇਰ ਆ ਗਈਆਂ ਤੇ ਅੱਜ ਆਪਾਂ ਲੱਗੇ ਹਾਂ ਜੀ ਚੁੱਲ੍ਹੇ ਦੇ ਉੱਤੇ ਬਣਾਉਣ। ਤੇ ਚੁੱਲ੍ਹਾ ਤੁਸੀਂ ਵੇਖ ਸਕਦੇ ਹੋ, ਹੁਣ ਆਪਣਾ ਇਹ ਤੀਸਰਾ ਚੁੱਲ੍ਹਾ ਵਾ, ਕਿਉਂਕਿ ਉਧਰ ਜਿਹੜੇ ਚੁੱਲ੍ਹੇ ਦੀ ਮੈਂ ਰਿਪੇਅਰ ਕੀਤੀ ਸੀ ਟੁੱਟ ਗਿਆ ਸੀਗਾ। ਤੇ ਇਹ ਜਿਹੜੇ ਚੁੱਲ੍ਹੇ ਨੂੰ ਆਪਾਂ ਹੁਣ ਜਿਹੜਾ ਚਾਵਾਂ ਚੁੱਲ੍ਹਾ ਜਿਹਨੂੰ ਬੋਲਿਆ ਜਾਂਦਾ, ਉਹਨੂੰ ਆਪਾਂ ਬਾਲ ਲਿਆ। ਜਿਹੜੀ ਆਪਾਂ ਸਬਜ਼ੀ ਬਣਾਉਣੀ ਉਹਦੇ ਵਿੱਚ ਬਹੁਤ ਘੱਟ ਸਮਾਨ ਪੈਂਦਾ ਵਾ ਤੇ ਜਿਵੇਂ ਤੁਹਾਨੂੰ ਆਪਾਂ ਆਖਿਆ ਸਿੰਪਲ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਲਸਣ, ਜੇ ਅਦਰਕ ਹੋਇਆ ਤੁਸੀਂ ਉਹ ਵੀ ਪਾ ਸਕਦੇ ਹੋ। ਨਾਲ ਪਾਵਾਂਗੇ ਦੋ ਆਪਾਂ ਪਿਆਜ਼ ਤੇ ਚਾਰ ਇਹਦੇ ਵਿੱਚ ਆਪਾਂ ਦੇਸੀ ਟਮਾਟਰ ਪਾ ਰਹੇ ਹਾਂ। ਜੇ ਤੁਹਾਡੇ ਕੋਲ ਟਮਾਟਰ ਹੈ ਨਹੀਂ, ਫਿਰ ਤੁਸੀਂ ਥੋੜਾ ਜਿਹਾ ਜਿਹੜਾ ਵਾ ਉਹ ਦਹੀਂ ਦਾ ਇਸਤੇਮਾਲ ਜ਼ਰੂਰ ਕਰਿਓ, ਕਿਉਂਕਿ ਥੋੜਾ ਜਿਹਾ ਖੱਟਾ ਜਿਹਾ ਟੇਸਟ ਆਵੇ ਤਾਂ ਸਬਜ਼ੀ ਸਵਾਦ ਲੱਗਦੀ ਹੈ। ਤੇ ਨਾਲ ਤਿੰਨ ਚਾਰ ਹਰੀਆਂ ਮਿਰਚਾਂ। ਤੇ ਇਹ ਹੈਗੀ ਜੀ ਆਪਣੀ ਤੇਜ਼ ਮਸਾਲਾ ਵੜੀ। ਇਹਦੇ ਕਰਕੇ ਵੀ ਆਪਾਂ ਮਸਾਲੇ ਘੱਟ ਪਾਉਣੇ ਆ, ਕਿਉਂਕਿ ਇਹਦੇ ਵਿੱਚ ਆਪਾਂ ਸਾਰੇ ਮਸਾਲੇ ਪਾਏ ਆ। ਜਿਨ੍ਹਾਂ ਭੈਣਾਂ ਨੇ ਸਾਡੇ ਕੋਲ ਵੜੀਆਂ ਮੰਗਾਈਆਂ ਉਹਨਾਂ ਨੂੰ ਪਤਾ ਹੋਊਗਾ ਵੀ ਕਿੰਨੀ ਇਹ ਤੇਜ਼ ਆ ਤੇ ਕਿੰਨੀ ਇਹ ਸਵਾਦਦਾਰ ਬਣਦੀ ਹੈ। ਇਹ ਸਾਡੇ ਕੋਲ ਤੁਸੀਂ ਮੰਗਾ ਸਕਦੇ ਹੋ ਜੇਕਰ ਮੰਗਾਉਣੀ ਹੋਵੇ ਵੀਡੀਓ ਵਿੱਚ ਦਿੱਤੇ ਨੰਬਰ ਤੇ। ਤੇ ਇਹ ਆਪਾਂ ਇੱਕ ਕੌਲੀ ਜਿਹੜੇ ਆ ਉਹ ਚੌਲ ਭਿਉਂ ਕੇ ਪਹਿਲਾਂ ਰੱਖ ਦਿੱਤੇ ਸੀ। ਸਾਡੇ ਕੋਲ ਲੰਮੇ ਵਾਲੇ ਚੌਲ ਨੇ, ਜੇ ਤੁਹਾਡੇ ਕੋਲ ਕਣੀਆਂ ਹੈਗੀਆਂ ਤੇ ਤੁਸੀਂ ਉਹਦਾ ਵੀ ਇਸਤੇਮਾਲ ਕਰ ਸਕਦੇ ਹੋ। ਇਹ ਲੰਮੇ ਚੌਲਾਂ ਕਰਕੇ ਇਹਨੂੰ ਮੈਂ ਪਹਿਲਾਂ ਹੀ ਧੋ ਕੇ ਚੰਗੀ ਤਰ੍ਹਾਂ ਭਿਉਂ ਕੇ ਰੱਖ ਦਿੱਤਾ। ਤੁਸੀਂ ਕੱਟ ਕੇ ਤੜਕਾ ਵੀ ਇਹਨੂੰ ਜਿਹੜਾ ਲਾ ਸਕਦੇ ਹੋ, ਪਰ ਮੈਂ ਜਿਹੜੇ ਪਿਆਜ਼ ਆ ਉਹ ਥੋੜੇ ਜਿਹੇ ਇਹਨਾਂ ਨੂੰ ਦਰਦਰੇ ਜਿਹੇ ਕੁੱਟਾਂਗੇ ਤੇ ਉਹਦੇ ਨਾਲ ਜਿਹੜੀ ਸਬਜ਼ੀ ਹੈ ਘੁਲੀ ਮਿਲੀ ਜੀ ਬੜੀ ਸੋਹਣੀ ਬਣਦੀ ਆ। ਹੁਣ ਆਪਾਂ ਇਹ ਜਿਹੜੇ ਪਿਆਜ਼ ਆ ਪਹਿਲਾਂ ਇਹਦੇ ਵਿੱਚ ਕੱਟ ਕੇ ਤੇ ਇਹਨੂੰ ਕੁੱਟ ਲੈਂਦੇ ਆ। ਹੁਣ ਪਿਆਜ਼ ਆਪਾਂ ਥੋੜੇ ਜਿਹੇ ਕੁੱਟ ਲਏ ਤੇ ਇਹਦੇ ਵਿੱਚ ਜਿਹੜਾ ਆਪਾਂ ਲਸਣ ਲਿਆ ਇਹ ਪਾ ਦਾਂਗੇ ਤੇ ਨਾਲ ਹੀ ਪਾ ਦਾਂਗੇ ਆਪਾਂ ਇਹ ਹਰੀਆਂ ਮਿਰਚਾਂ। ਇਹਦੇ ਵਿੱਚ ਮੈਂ ਮਿਰਚ ਦਾ ਥੋੜਾ ਇਸਤੇਮਾਲ ਕਰ ਰਹੀ ਹਾਂ, ਕਿਉਂਕਿ ਜਿਵੇਂ ਤੁਹਾਨੂੰ ਆਪਾਂ ਦੱਸਿਆ ਵੀ ਪਹਿਲਾਂ ਆਪਣੀ ਵੜੀ ਜਿਹੜੀ ਹੈ ਬਹੁਤ ਕਰਾਰੀ ਹੈ। ਹੁਣ ਤੜਕਾ ਆਪਣਾ ਜਿਹੜਾ ਕੁੱਟਿਆ ਗਿਆ, ਆਪਾਂ ਇਹਦੇ ਵਿੱਚ ਲਸਣ ਤੇ ਪਿਆਜ਼ ਤੇ ਹਰੀਆਂ ਮਿਰਚਾਂ ਹੀ ਕੁੱਟੀਆਂ। ਟਮਾਟਰ ਜਿਹੜੇ ਉਹ ਆਪਾਂ ਕੱਟ ਕੇ ਪਾਵਾਂਗੇ, ਕਿਉਂਕਿ ਦੇਸੀ ਟਮਾਟਰ ਨੇ ਸਾਡੇ ਘਰ ਦੇ ਤੇ ਇਹਨਾਂ ਦੀ ਛਿੱਟਾਂ ਬਹੁਤ ਪੈਂਦੀਆਂ, ਇਸ ਕਰਕੇ ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਪਾ ਦਾਂਗੇ, ਕੁੱਟਣਾ ਨਹੀਂ। ਤੇ ਮੈਂ ਛੋਟੇ ਛੋਟੇ ਪੀਸਾਂ ਦੇ ਵਿੱਚ ਵੜੀ ਜਿਹੜੀ ਆ ਉਹ ਤੋੜ ਲਈ ਆ। ਤੇ ਹੁਣ ਆਪਾਂ ਕੜਾਹੀ ਰੱਖਤੀ ਚੁੱਲ੍ਹੇ ਦੇ ਤੇ ਇਹਦੇ ਵਿੱਚ ਪਾ ਦਾਂਗੇ ਸਰੋਂ ਦਾ ਤੇਲ ਥੋੜਾ ਜਿਹਾ।
ਤੇਲ ਆਪਣਾ ਗਰਮ ਹੋ ਚੁੱਕਾ ਤੇ ਇਹਦੇ ਵਿੱਚ ਆਪਾਂ ਇਹ ਵੜੀ ਦੇ ਟੁਕੜੇ ਪਾ ਦਾਂਗੇ। ਇਹਨੂੰ ਆਪਾਂ ਥੋੜਾ ਜਿਹਾ ਆਪਾਂ ਫਰਾਈ ਕਰ ਲਾਂਗੇ। ਤੁਸੀਂ ਆਲੂ ਵੜੀ ਬਣਾਓ ਚਾਹੇ ਚੌਲਾਂ 'ਚ ਵੜੀ ਪਾਓ, ਕਿਸੇ ਵੀ ਤਰ੍ਹਾਂ ਵੀ ਤੁਸੀਂ ਵੜੀ ਦੀ ਸਬਜ਼ੀ ਬਣਾਓ ਤਾਂ ਪਹਿਲਾਂ ਵੜੀ ਨੂੰ ਭੁੰਨ ਜ਼ਰੂਰ ਲਿਆ ਕਰੋ ਥੋੜਾ ਜਿਹਾ, ਉਹਦੇ ਨਾਲ ਅਸਲ ਟੇਸਟ ਨਿਕਲ ਕੇ ਆਉਂਦਾ ਵੜੀ ਦਾ। ਜ਼ਿਆਦਾ ਨਹੀਂ ਸਾੜਨਾ, ਬਸ ਇਦਾਂ ਮਾੜਾ ਜਿਹਾ ਭੁੰਨ ਕੇ ਇਹਨੂੰ ਆਪਾਂ ਕੱਢ ਲੈਣਾ। ਜੇ ਜ਼ਿਆਦਾ ਸੜ ਗਈ ਤਾਂ ਫਿਰ ਇਹਦਾ ਟੇਸਟ ਜਿਹੜਾ ਕੌੜਾ ਜਿਹਾ ਆਊਗਾ। ਇਦਾਂ ਤੁਸੀਂ ਬਰਾਊਨ ਜੀ ਕਰਨੀ ਬਸ ਥੋੜੀ ਜੀ। ਤੇ ਹੁਣ ਆਪਾਂ ਇਸੇ ਤੇਲ ਦੇ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ ਤੇ ਇੱਕ ਚਮਚ ਹੀ ਪਾਵਾਂਗੇ ਰਾਈ ਦਾ। ਭੁੱਜਣ ਤੋਂ ਬਾਅਦ ਚ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰਾ ਤੜਕਾ। ਜਦੋਂ ਆਪਾਂ ਚੁੱਲ੍ਹੇ ਤੇ ਸਬਜ਼ੀ ਬਣਾਉਣੇ, ਇੱਥੇ ਹੱਥ ਤੇਜ਼ ਤੇਜ਼ ਹਿਲਾਉਣੇ ਪੈਂਦੇ ਆ ਕਿਉਂਕਿ ਇਹਦਾ ਸੇਕ ਜਿਹੜਾ ਵੱਧ ਘੱਟ ਜਾਂਦਾ। ਤੁਸੀਂ ਇਹਨਾਂ ਨੂੰ ਰਗੜ ਕੇ ਵੀ ਪਾ ਸਕਦੇ ਹੋ ਚਾਹੇ ਕੁੱਟ ਕੇ ਵੀ ਪਾ ਸਕਦੇ ਹੋ। ਮੈਂ ਤੁਹਾਨੂੰ ਦੱਸਿਆ ਵੀ ਇਹ ਸਾਡੇ ਦੇਸੀ ਟਮਾਟਰ ਨੇ, ਇਹਨਾਂ 'ਚ ਪਾਣੀ ਬਹੁਤ ਆ, ਇਸ ਕਰਕੇ ਮੈਂ ਇਹਨਾਂ ਨੂੰ ਕੁੱਟਿਆ ਨਹੀਂ। ਅੱਗ ਜੇ ਬਲ ਜੇ ਤੇ ਫਿਰ ਮਜ਼ਾ ਵੀ ਆਉਂਦਾ ਤੇ ਜੇ ਵੇਰ ਜੇ ਤੇ ਫਿਰ ਖਝਾਉਂਦੀ ਵੀ ਬਹੁਤ ਆ। ਬਾਕੀ ਜਿਵੇਂ ਨਵਾਂ ਤਵਾ ਰਸ ਨਹੀਂ ਨਾ ਆਉਂਦਾ, ਉਸੇ ਤਰ੍ਹਾਂ ਹੀ ਨਵਾਂ ਜਿਹੜਾ ਚੁੱਲ੍ਹਾ ਵਾ ਇਹ ਥੋੜਾ ਜਿਹਾ ਤੰਗ ਕਰੂਗਾ, ਪਰ ਇਹਨੂੰ ਆਪਾਂ ਰੋਕ ਲੈ ਆਉਣਾ। ਕੜਛੀ ਵੀ ਇੱਧਰ ਨੂੰ ਪਈ ਪਈ ਗਰਮ ਹੋ ਗਈ। ਇਹ ਦੇਖੋ ਜਿਹੜੇ ਪਿਆਜ਼ ਆਪਣੇ ਥੋੜੇ ਜਿਹੇ ਲਾਲ ਹੋ ਚੁੱਕੇ ਆ ਤੇ ਇਹ ਆਪਾਂ ਜਿਹੜੇ ਟਮਾਟਰ ਕੱਟੇ ਸੀ ਇਹ ਵੀ ਇਹਦੇ ਵਿੱਚ ਹੀ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਕੇ ਬਾਅਦ ਚ ਨਮਕ ਪਾ ਦਿੰਨੇ ਆ ਟੇਸਟ ਅਨੁਸਾਰ, ਕਿਉਂਕਿ ਇਹ ਜਿਹੜਾ ਟਮਾਟਰ ਆ ਉਹ ਨਮਕ ਦੇ ਨਾਲ ਗਲ ਜੂਗਾ। ਚੁੱਲ੍ਹੇ ਤੇ ਰੋਟੀ ਬਣਾਉਣ ਦਾ ਆਪਣਾ ਵੱਖਰਾ ਹੀ ਮਜ਼ਾ ਹੁੰਦਾ। ਗਰਮੀ ਵੀ ਲੱਗਦੀ ਹੈ, ਮਜ਼ਾ ਵੀ ਆਉਂਦਾ ਤੇ ਉਦੋਂ ਮਜ਼ਾ ਜ਼ਿਆਦਾ ਆਉਂਦਾ ਜਦੋਂ ਅੱਖਾਂ 'ਚੋਂ ਪਾਣੀ ਵੀ ਆਉਂਦਾ ਤੇ ਇੱਕ ਜਿਹੜੀ ਖੁਸ਼ਬੂ ਬਹੁਤ ਵਧੀਆ ਆਉਂਦੀ ਜਦੋਂ ਆਪਾਂ ਚੁੱਲ੍ਹੇ ਤੇ ਖਾਣਾ ਬਣਾਉਂਦੇ। ਐ ਚੰਗੀ ਤਰ੍ਹਾਂ ਸਾਰੇ ਆਰਗਨ ਆਪਣੇ ਖੁੱਲ ਜਾਂਦੇ ਆ ਜਦੋਂ ਆਪਾਂ ਚੁੱਲ੍ਹੇ ਤੇ ਖਾਣਾ ਬਣਾਉਂਦੇ ਆ। ਹੁਣ ਆਪਣਾ ਟਮਾਟਰ ਵੀ ਜਿਹੜਾ ਵਾ ਉਹ ਇਹਦੇ ਵਿੱਚ ਗਲ ਚੁੱਕਾ ਤੇ ਹੁਣ ਪਾ ਦਿੰਨੇ ਆਪਾਂ ਇਹਦੇ ਵਿੱਚ ਮਸਾਲੇ। ਇਹਦੇ ਵਿੱਚ ਪਾ ਦਿੰਨੇ ਆਪਾਂ ਇੱਕ ਚਮਚ ਹਲਦੀ ਪਾਊਡਰ ਤੇ ਥੋੜਾ ਜਿਹਾ ਗਰਮ ਮਸਾਲਾ, ਜ਼ਿਆਦਾ ਨਹੀਂ ਕਿਉਂਕਿ ਉਹ ਵੜੀਆਂ ਦੇ ਵਿੱਚ ਹੈਗਾ, ਤੇ ਨਾਲ ਘਰ ਦੀ ਇਹ ਦੇਗੀ ਲਾਲ ਮਿਰਚ। ਆਪਾਂ ਕੁੱਟੀ ਮਿਰਚ ਨਹੀਂ ਪਾ ਰਹੇ ਇਹਦੇ ਵਿੱਚ ਕਿਉਂਕਿ ਮਿਰਚ ਆਲਰੇਡੀ ਇਹਦੇ ਵਿੱਚ ਬਹੁਤ ਤੇਜ਼ ਹੋ ਜਾਣੀ ਹੈ।
ਇਹ ਮਸਾਲੇ ਜਿਹੜੇ ਆ ਤੁਸੀਂ ਚੰਗੀ ਤਰ੍ਹਾਂ ਜਿਹੜਾ ਵਾ ਇਹ ਤੜਕਾ ਤੁਹਾਡਾ ਉਹਨੂੰ ਭੁੱਜਣ ਤੋਂ ਬਾਅਦ ਹੀ ਪਾਇਆ ਕਰੋ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਥੋੜਾ ਜਿਹਾ ਪਾਣੀ ਤਾਂ ਕਿ ਆਪਣੇ ਮਸਾਲੇ ਜਿਹੜੇ ਉਹ ਸੜਨ ਨਾ। ਜਦੋਂ ਪਹਿਲਾਂ ਲੋਕੀ ਸਾਰੇ ਚੁੱਲ੍ਹਿਆਂ ਬਾਲਦੇ ਹੁੰਦੇ ਸੀ ਨਾ, ਇਦਾਂ ਬਾਹਰ ਹੀ ਖਾਣਾ ਬਣਦਾ ਹੁੰਦਾ ਸੀਗਾ ਤੇ ਉਦੋਂ ਦੂਜੇ ਘਰ ਪਤਾ ਲੱਗ ਜਾਂਦਾ ਹੁੰਦਾ ਸੀ ਕਿ ਅੱਜ ਉਹਨਾਂ ਨੇ ਭਿੰਡੀਆਂ ਤਰੀਆਂ ਕਿ ਅੱਜ ਛੋਲੇ ਬਣਾਏ ਆ। ਖੁਸ਼ਬੂ ਸਾਰਿਆਂ ਦੇ ਘਰਾਂ 'ਚ ਪਹੁੰਚ ਜਾਂਦੀ ਹੁੰਦੀ ਸੀਗੀ। ਅੱਜ ਕੱਲ੍ਹ ਦੇ ਲੋਕੀ ਅੰਦਰ ਹੀ ਅੰਦਰ ਬਣਾਉਂਦੇ ਨੇ, ਪਤਾ ਨਹੀਂ ਲੱਗਦਾ ਵੀ ਕੀ ਬਣਾਉਂਦੇ ਨੇ। ਤੇ ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਸਹੀ ਕਹਿ ਰਹੀ ਹਾਂ ਵੀ ਜਦੋਂ ਬਾਹਰ ਗਲੀ 'ਚ ਕੋਈ ਲੰਘਦਾ ਸੀ ਉਹਨੂੰ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਅੱਜ ਭਿੰਡੀਆਂ ਬਣੀਆਂ ਕਿ ਛੋਲੇ ਬਣੇ ਆ ਕਿ ਕਰੇਲੇ ਬਣੇ ਆ। ਹੁਣ ਆਪਣਾ ਜਿਹੜਾ ਮਸਾਲਾ ਵਾ ਉਹ ਚੰਗੀ ਤਰ੍ਹਾਂ ਇਹ ਵੀ ਭੁੱਜ ਚੁੱਕਾ। ਹੁਣ ਮਸਾਲਾ ਭੁੱਜਣ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਪਾਉਣੇ ਆ ਚੌਲ, ਕਿਉਂਕਿ ਕਈ ਲੋਕ ਕਰਦੇ ਆ ਸਾਰਾ ਕੁਝ ਪਾਣੀ ਪੂਣੀ ਪਾ ਕੇ ਚੌਲ ਪਾਉਂਦੇ, ਫਿਰ ਇਹਦੇ ਵਿੱਚ ਨਾ ਜਿਹੜੀ ਉਹ ਪਿੱਛ ਜੀ ਜ਼ਿਆਦਾ ਨਿਕਲ ਆਉਂਦੀ ਆ ਤੇ ਗਾੜ੍ਹੀ ਜੀ ਬਣ ਜਾਂਦੀ ਸਬਜ਼ੀ। ਜਦੋਂ ਆਪਾਂ ਚੌਲ ਪਹਿਲਾਂ ਤੜਕੇ ਦੇ ਵਿੱਚ ਹੀ ਇਦਾਂ ਭੁੰਨਾਂਗੇ ਨਾ ਥੋੜੀ ਦੇਰ, ਫਿਰ ਜਿਹੜਾ ਸਟਾਰਚ ਆ ਉਹ ਘੱਟ ਛੱਡਣਗੇ ਚੌਲ। ਹੁਣ ਇਹ ਕਿਉਂਕਿ ਮੇਰੇ ਲੰਬੇ ਸੀ ਚੌਲ, ਇਸ ਕਰਕੇ ਇਹਨਾਂ ਨੂੰ ਮੈਂ ਥੋੜਾ ਜਿਹਾ ਇਦਾਂ ਕ੍ਰਸ਼ ਕਰ ਰਹੀ ਹਾਂ, ਭਿਉਂ ਕੇ ਰੱਖੇ ਸੀ ਨਾ। ਦੇਖੋ ਇਹ ਬਰੀਕ ਬਰੀਕ ਹੋ ਗਏ ਨਾ। ਹੁਣ ਇਹਨਾਂ ਨੂੰ ਆਪਾਂ ਤੜਕੇ ਦੇ ਵਿੱਚ ਪਾ ਦੇਣਾ। ਕੱਲੇ ਚੌਲ ਚੌਲ ਪਾਉਣੇ ਆ, ਪਾਣੀ ਨਹੀਂ ਪਾਉਣਾ ਆਪਾਂ। ਤਿੰਨ ਚਾਰ ਮਿੰਟ ਜਿਹੜੇ ਆਪਾਂ ਕੱਲੇ ਤੜਕੇ ਦੇ ਵਿੱਚ ਚੌਲ ਹੀ ਭੁੰਨਾਂਗੇ, ਪਾਣੀ ਨਹੀਂ ਅਜੇ ਆਪਾਂ ਇਹਦੇ ਵਿੱਚ ਪਾਉਣਾ। ਬਾਕੀ ਜਿੱਦਾਂ ਅਸੀਂ ਬਣਾਉਂਦੇ ਹੋ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਜਿੱਦਾਂ ਵੀ ਬਣਾਉਂਦੇ ਹੋ ਆਪਣੀ ਮਨਪਸੰਦ ਦੀ ਤੁਸੀਂ ਚੀਜ਼ ਬਣਾ ਕੇ ਖਾਇਆ ਕਰੋ। ਜੇਕਰ ਤੁਸੀਂ ਚੌਲ ਭਿਉਂ ਕੇ ਨਹੀਂ ਪਾਉਂਦੇ, ਚਾਹੇ ਪਹਿਲਾਂ ਪਾਉਂਦੇ ਹੋ ਬਾਅਦ ਚ ਪਾਉਂਦੇ ਹੋ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ, ਕਿਉਂਕਿ ਸਾਡੇ ਪਰਿਵਾਰ ਦੇ ਵਿੱਚ ਸਾਡੀਆਂ ਮਾਵਾਂ ਇਦਾਂ ਬਣਾਉਂਦੀਆਂ ਸੀ, ਉਦਾਂ ਹੀ ਅਸੀਂ ਸਿੱਖਿਆ, ਉਦਾਂ ਹੀ ਅਸੀਂ ਤੁਹਾਨੂੰ ਦੱਸ ਰਹੇ। ਹੁਣ ਚੌਲ ਭੁੱਜਦਿਆਂ ਚਾਰ ਕੁ ਮਿੰਟ ਹੋ ਚੁੱਕੇ, ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਵੜੀਆਂ। ਹੁਣ ਇਹ ਸਾਰਾ ਕੁਝ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਪਾਣੀ ਤੁਸੀਂ ਇਹਦੇ ਵਿੱਚ ਤਰੀ ਜਿਵੇਂ ਤੁਹਾਨੂੰ ਜਿੱਦਾਂ ਦੀ ਸਬਜ਼ੀ ਚਾਹੀਦੀ ਉਹਦੇ ਮੁਤਾਬਕ ਪਾ ਲੈਣਾ। ਅਸੀਂ ਇਹਦੇ ਵਿੱਚ ਇਹ ਤਿੰਨ ਕੱਪ ਪਾਣੀ ਦੇ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਰਿੱਝਣ ਵਾਸਤੇ ਰੱਖ ਦਿੰਨੇ ਢੱਕ ਕੇ।
ਚੌਲਾਂ ਕਰਕੇ ਤਰੀ ਦੀ ਬਹੁਤ ਸੰਘਣੀ ਹੋ ਜਾਣੀ ਹੈ, ਬੰਦਾ ਗੁੜ ਗੁੜ ਕਰ ਲੈਣਾ।
ਹੁਣ ਇਹਦੇ ਵਿੱਚ ਆਪਾਂ ਖੁੱਲਾ ਪਾਣੀ ਪਾਤਾ ਤਿੰਨ ਕੱਪ ਭਰ ਕੇ, ਜੇ ਲੋੜ ਪਈ ਤਾਂ ਹੋਰ ਪਾਵਾਂਗੇ, ਕਿਉਂਕਿ ਚੌਲਾਂ ਦੇ ਕਰਕੇ ਇਹਦੀ ਜਿਹੜੀ ਉਹ ਤਰੀ ਗਾੜ੍ਹੀ ਹੋ ਜਾਂਦੀ ਹੈ। ਜਦੋਂ ਤੁਸੀਂ ਇਹਨੂੰ ਸਬਜ਼ੀ ਨੂੰ ਬੰਦ ਕਰਨਾ ਥੋੜੀ ਪਤਲੀ ਹੀ ਬੰਦ ਕਰਿਓ, ਬਾਅਦ ਵਿੱਚ ਵੀ ਠੰਡੀ ਹੋ ਕੇ ਜਿਹੜੀ ਆ ਥੋੜੀ ਗਾੜ੍ਹੀ ਹੋ ਜਾਂਦੀ। ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਪੱਕਣ ਵਾਸਤੇ। ਤੇ ਸਬਜ਼ੀ ਆਪਣੀ ਜਿੰਨਾ ਚਿਰ ਰਿੱਝਦੀ ਆ ਤੇ ਆਪਾਂ ਲੈ ਕੇ ਆਉਂਦੇ ਆ ਗਾਰਡਨ ਆਪਣੇ ਦੇ ਵਿੱਚੋਂ ਧਨੀਆ ਲੱਭ ਕੇ।
ਤੇ ਦੇਖੋ ਕਿੰਨਾ ਸੋਹਣਾ ਆਪਣਾ ਗਰਮੀ ਵਾਲਾ ਧਨੀਆ ਹੋ ਗਿਆ। ਇਹ ਥੋੜਾ ਜਿਹਾ ਪੀਲਾ ਪੈਂਦਾ ਜਾਂਦਾ, ਬਾਕੀ ਇਹ ਬਹੁਤ ਸੋਹਣਾ। ਇੱਧਰੋਂ ਆਪਾਂ ਕੱਟ ਲੈਨੇ, ਥੋੜਾ ਜਿਹਾ ਉੱਚਾ ਰੱਖ ਕੇ ਕੱਟਾਂਗੇ ਤਾਂ ਕਿ ਫੇਰ ਦੁਬਾਰਾ ਹੋ ਜੇ ਥੱਲੇ। ਤੇ ਬਸ ਇੰਨਾ ਕੁ ਆਪਾਂ ਤਾਜ਼ਾ ਤਾਜ਼ਾ ਲੈ ਕੇ ਜਾਵਾਂਗੇ, ਜ਼ਿਆਦਾ ਨਹੀਂ ਕੱਟ ਕੇ ਲੈ ਕੇ ਜਾਂਦੇ। ਰੋਜ਼ ਤਾਜ਼ਾ ਤਾਜ਼ਾ ਸਵੇਰੇ ਸ਼ਾਮ ਆਪਾਂ ਕੱਟ ਕੇ ਪਾਉਂਦੇ ਸਬਜ਼ੀ 'ਚ। ਘਰ ਦੀ ਚੀਜ਼ ਦਾ ਬਹੁਤ ਸੁੱਖ ਹੁੰਦਾ ਇੰਨਾ ਕੁ। ਤੇ ਪੰਜ ਸੱਤ ਮਿੰਟ ਹੋ ਚੁੱਕੇ ਆ ਸਬਜ਼ੀ ਰਿੱਝਦੀ ਨੂੰ, ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਇਹ ਦੇਖੋ ਗਾੜ੍ਹੀ ਹੋ ਗਈ ਨਾ, ਇਹਦੇ ਵਿੱਚ ਆਪਾਂ ਨੂੰ ਥੋੜਾ ਜਿਹਾ ਪਾਣੀ ਹੋਰ ਪਾਉਣ ਦੀ ਜ਼ਰੂਰਤ ਆ, ਕਿਉਂਕਿ ਅਜੇ ਥੋੜੀ ਜਿਹੀ ਕਸਰ ਆ ਸਬਜ਼ੀ 'ਚ। ਇਹ ਜਿਹੜਾ ਇੱਕ ਕੱਪ ਆਪਾਂ ਹੋਰ ਪਾਣੀ ਪਾ ਦਾਂਗੇ ਇਹਦੇ 'ਚ ਗਰਮ ਕਰਕੇ। ਤੇ ਸਬਜ਼ੀ ਆਪਣੀ ਬਣ ਚੁੱਕੀ ਹੈ ਜੀ, ਵੀਹ ਮਿੰਟ ਹੋ ਗਏ ਇਹਨੂੰ ਪੂਰਾ ਰਿੱਝਦੀ ਨੂੰ। ਆਪਾਂ ਹਰਾ ਧਨੀਆ ਪਾਤਾ ਤੇ ਥੋੜੀ ਜਿਹੀ ਪਾ ਦਾਂਗੇ ਇਹਦੇ ਵਿੱਚ ਆਪਾਂ ਸੁੱਕੀ ਮੇਥੀ। ਤੇ ਬਾਕੀ ਜਦੋਂ ਮੈਂ ਧਨੀਆ ਪਾਇਆ ਸੀ, ਕੈਮਰਾ ਜਿਹੜਾ ਔਨ ਨਹੀਂ ਹੋਇਆ, ਗਰਮੀ ਦੇ ਵਿੱਚ ਨਹੀਂ ਕੇਵਲ ਚੇਤਾ ਰਹਿੰਦਾ। ਤੇ ਲਓ ਜੀ ਸਬਜ਼ੀ ਤੁਸੀਂ ਦੇਖੋ ਕਿੰਨੀ ਸੋਹਣੀ ਬਣੀ ਹੈ ਤੇ ਇਹਦੀ ਰੰਗਤ ਵੀ ਬਹੁਤ ਸੋਹਣੀ ਆਈ ਹੈ। ਪਤਾ ਨਹੀਂ ਤੁਹਾਨੂੰ ਕੈਮਰੇ 'ਚ ਕਿੱਦਾਂ ਦੀ ਦਿਖਦੀ ਹੋਊਗੀ, ਕਿਉਂਕਿ ਫਲੈਸ਼ ਔਨ ਕੀਤੀ ਆ, ਹੁਣ ਥੋੜਾ ਹਨੇਰਾ ਹੋ ਗਿਆ ਸੀਗਾ। ਤੇ ਬਾਕੀ ਆਪਣੀ ਸਬਜ਼ੀ ਬਣ ਚੁੱਕੀ ਹੈ। ਇੰਨੀ ਕੁ ਪਤਲੀ ਆਪਾਂ ਲਾਵਾਂਗੇ, ਇਹਨੇ ਹੋਰ ਗਾੜ੍ਹੀ ਹੋ ਜਾਣਾ। ਜੇ ਲੋੜ ਲੱਗੀ ਤਾਂ ਅਸੀਂ ਪਾਣੀ ਪਾਵਾਂਗੇ ਇਹਦੇ ਵਿੱਚ ਗਰਮ ਕਰਕੇ, ਨਹੀਂ ਤੇ ਜਿੱਦਾਂ ਦੀ ਤੁਸੀਂ ਖਾਣੀ ਪਸੰਦ ਕਰਦੇ ਹੋ ਉਦਾਂ ਦੀ ਤੁਸੀਂ ਇਹਨੂੰ ਬਣਾ ਕੇ ਰੱਖ ਸਕਦੇ ਹੋ। ਹੁਣ ਇਹਨੂੰ ਆਪਾਂ ਡੋਂਗੇ 'ਚ ਕੱਢ ਦਿੰਨੇ। ਸਬਜ਼ੀ ਆਪਾਂ ਡੋਂਗੇ 'ਚ ਕੱਢਤੀ ਸੀ, ਹੁਣ ਥੋੜੀ ਜਿਹੀ ਠੰਡੀ ਹੋ ਚੁੱਕੀ ਹੈ। ਹੁਣ ਤੁਸੀਂ ਇਹਦੀ ਰੰਗਤ ਦੇਖ ਸਕਦੇ ਹੋ। ਨਾਲ ਉੱਤੇ ਪਾ ਦਿੰਨੇ ਆਪਾਂ ਥੋੜਾ ਜਿਹਾ ਹੋਰ ਧਨੀਆ। ਤੇ ਦੇਖੋ ਜੀ ਕਿਆ ਸੋਹਣੀ ਬਣੀ ਆਪਣੀ ਸਬਜ਼ੀ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਸਾਡੀ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਬਾਕੀ ਇਹ ਵੀ ਕਮੈਂਟ ਕਰਕੇ ਦੱਸਿਓ ਕੌਣ ਕੌਣ ਗਰਮੀਆਂ ਦੇ ਵਿੱਚ ਚੌਲਾਂ ਦੀ ਤੇ ਵੜੀਆਂ ਦੀ ਸਬਜ਼ੀ ਬਣਾ ਕੇ ਖਾਂਦਾ ਤੇ ਕਿੱਦਾਂ ਦੀ ਲੱਗਦੀ ਹੈ ਉਹਨਾਂ ਨੂੰ ਬਣਾ ਕੇ, ਇਹ ਵੀ ਜਰੂਰ ਮੈਨੂੰ ਦੱਸਿਓ ਜੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।